ਮਾਈਕ ਤੇ ਲੈ ਲਓ ਮਾਈਕ ਕੇ ਪਿੰਡਾਂ ਚ ਚੱਲਦੇ ਨੇ ਜਿਨ੍ਹਾਂ ਦੇ ਹੁਕਮ ਅੱਤੇ ਸਰਦਾਰੀ ਸ਼ਹਿਰ ਚ ਜਾ ਕੇ ਮੰਨ ਜਾਂਦੇ ਨੇ ਬਸ ਦੀ ਇੱਕ ਵਾਰ ਵਾਹ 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 ਕਾ ਬਾਤ ਵਾਹ ਇਹ ਦੁਨੀਆ ਲਈ ਨਾ ਸ਼ਹਿਰ ਵਰਗੀ ਹੋ ਗਈ ਹੈ ਗਲੋਬਲ ਦੁਨੀਆ ਤੇ ਸ਼ਹਿਰ ਦਾ ਜਿਹੜਾ ਕੰਪੀਟੀਸ਼ਨ ਆ ਉਹ ਬੜਾ ਹਾਰਡ ਹੈ ਪੰਜਾਬੀਆਂ ਨੂੰ ਇਸ ਕੰਪੀਟੀਸ਼ਨ ਨੂੰ ਸਮਝਣ ਲਈ ਸचेत ਹੋਣਾ ਪੈਗਾ ਤੇ ਚੇਤਨਾ ਬਣਾਉਣੀ ਪੈਗੀ ਉਹਦੇ ਨਾਲ ਦੂ ਕਾਰਨ ਦਾ ਇੱਕ 6 ਕਿਲੋ 6 ਮੀਲ ਦਾ ਏਰੀਆ ਆ ਸਿਲੀਕਨ ਵੈਲੀ ਜਿਹਨੂੰ ਕਹਿੰਦੇ ਆ ਕੈਲੀਫੋਰਨੀਆ ਅਮਰੀਕਾ ਦਾ ਜਿੱਥੇ ਤੋਂ ਦੁਨੀਆ ਨੂੰ ਚਲਾਉਣ ਵਾਲਾ ਟੋਟਲ ਸੋਚਨ ਦੀ ਹੈ ਉੱਥੇ ਇੱਕ ਵਾਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਹੈੱਡਕਵਰਟਰ ਤੇ ਜਾਣ ਦਾ ਮੌਕਾ ਮਿਲਿਆ ਤੇ ਬੜੀ ਬੜੀ ਗੱਲ ਹੈ ਕਿ ਤੋਂ ਤੋਂ ਮੈਂ ਜਾਣ ਕੇ ਦੱਸਦਾ ਕਿ ਉਹਨਾਂ ਨੇ ਐਕਸਿਪਟ ਪਹਿਲਾਂ ਲਿਆ ਕਿ ਅੰਦਰ ਵੀ ਗੱਲਬਾਤ ਪਿਆ ਰਹੇਗਾ ਅੱਛਾ ਕੰਨ ਇਹ ਸੀ ਕਿ ਅਸੀਂ ਪੰਜਾਬੀ ਜਿਹੜੇ ਆ ਮੈਂ ਗੁਰੂਪਜੋਗ ਤਾਂ ਨਹੀਂ ਕਹਿੰਦਾ ਪਰ ਅਸੀਂ ਸੱਦ ਬਜੋਗ ਨਹੀਂ ਕਰ ਰਹੇ ਸੋਸ਼ਲ ਮੀਡੀਆ ਦਾ ਅੱਛਾ ਔਰ ਜਿੰਨੇ ਕਲੇਸ਼ ਝਗੜੇ ਅਸੀਂ ਸੋਸ਼ਲ ਮੀਡੀਆ ਦੇ ਬਾਏ ਹੋਏ ਨੇ ਉਹ ਸੱਦ ਸਾਡੇ ਉਹ ਇਸ ਇੱਕ ਉਹਨਾਂ ਦੇ ਨਾਲੇ ਗੱਲ ਕੀਤੀ ਹੈ ਕਿ ਤੁਸੀਂ ਜੋ ਕੁਝ ਪੋਸਟ ਕਰ ਰਹੇ ਹੋ ਜੋ ਕੁਝ ਤੁਸੀਂ ਜੋ ਵੀ ਕਰ ਰਹੇ ਹੋ ਬੋਲ ਰਹੇ ਹੋ ਟੈਗ ਟੈਗ ਪਾ ਰਹੇ ਹੋ ਉਹ ਥੋੜੀ ਵੈਲਿਊਏਸ਼ਨ ਹੈ ਅਸੀਂ ਜਾਂਦੇ ਉਹ ਆਪਣੇ ਆਪ ਵੈਲਿਊਏਟਰ ਹੋ ਜਦਗੇ ਤੁਸੀਂ ਆਰਟਿਸਟ ਹੋ ਤੁਸੀਂ ਪੋਲੀਟੀਸ਼ੀਅਨ ਹੋ ਤੁਸੀਂ ਗੁੱਡ ਬੰਦੇ ਹੋ ਕਿ ਕਰੀ ਵੀ ਨਾ ਬਿਲਕੁਲ ਠੀਕ ਹੈ ਹੋਰ ਕੋਈ ਏਵੈਲੂਏਸ਼ਨ ਦੀ ਲੋੜ ਨਹੀਂ ਰਹੀ ਤੁਸੀਂ ਆਪਣੇ ਆਪ ਹੀ ਰੱਖ ਲਿਓ ਮੈਂ ਕਿਹਾ ਸੋ ਇਸ ਕਰਕੇ ਪੰਜਾਬੀਆਂ ਜਿਹੜਾ ਦੂਸਰੀ ਵੱਡੀ ਡਰਾਬ ਹੈ ਕਿ ਅਸੀਂ ਗੱਲਾਂ ਜ਼ਿਆਦਾ ਕਰਦੇ ਹਾਂ ਪਰ ਅਸੀਂ ਪੜ੍ਹਨ ਦੀ ਸਰਵਕਤੀ ਤੋਂ ਬਹੁਤ ਪਿੱਛੇ ਹਾਂ ਅਸੀਂ ਕੰਨੀਆਂ ਕਿਤਾਬਾਂ ਜਿਹੜੀ ਸਵੇਰ ਸਾਹਿਬ ਨੇ ਇਸ ਤੀਰ ਜਾਂ ਹੋਰ ਸਾਰੀ ਕਰ ਦਿੱਤੀ ਹੈ ਇਹ ਅਸੀਂ ਅੱਜ ਜੇ ਅਸੀਂ ਦੁਨੀਆ ਗਲੋਬਲ ਹੈ ਛੇਰ ਵਰਗੀ ਆ ਜੇ ਅਸੀਂ ਤਰੱਕੀ ਕਰਨੀ ਆ ਤੇ ਫਿਰ ਸਾਨੂੰ ਪਗਿਆਮ ਤੇ ਹਾਂ ਤਾਂ ਹੁਣ ਆਪਾਂ ਪਹੁੰਚੂਗਾ ਸਭ ਨੂੰ ਉਹ ਪਛਾਣੀ ਚਾਹੀਦੀ ਹੈ ਜਿਸ ਪਛਾਣ ਚਾਕੇ ਅਸੀਂ ਦੁਨੀਆ ਨਾਲ ਟੱਕਰ ਲੈ ਦਿੰਦੇ ਹਾਂ ਤਰੱਕੀ ਕਰ ਸਕਦੇ ਹਾਂ ਸੋ ਪੰਜਾਬੀਆਂ ਨੂੰ ਇਸ ਬਾਰੇ ਸੁਚੇਤ ਹੋਣੀ ਬਹੁਤ ਬਹੁਤ ਖੂਬਸੂਰਤ ਕਹਿ ਲੇ ਅਸੀਂ ਛੇਤੀ ਦੇ ਨਾਲ ਇਨਕਲੂਡਿੰਗ ਕਮੈਂਟਸ ਆਪਣੇ ਮਹਿਮਾਨਾਂ ਕੋਲੋਂ ਲੈਂਦੇ ਜਾਈਏ ਸੋਹਿਲ ਵੜੈਤ ਸਾਬ ਕੋਲੋਂ ਮੈਂ ਇਹ ਪੁੱਛਣਾ ਚਾਹਾਂਗਾ ਕਿ ਉਹਨਾਂ ਦੀ ਕਿਉਂਕਿ ਸਿਆਸੀ ਹਰਕਿਆਤ ਤੇ ਬੜੀ ਗਹਿਰੀ ਨਜ਼ਰ ਹੈ ਪਿਛਲੇ ਦਿਨਾਂ ਪੰਜਾਬ ਅਸੈਂਬਲੀ ਨੇ ਇਕਰਾਰਨਾਮਾ ਪਾਸ ਕੀਤਾ ਹੈ ਔਰ ਮੇਰੇ ਖਿਆਲੇ 70 ਸਾਲਾਂ ਵਿੱਚ ਪਹਿਲੀ ਵਾਰ ਇਹ ਸ਼ਾਇਦ ਹੋਇਆ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਪੰਜਾਬੀ ਦੇ ਜਿਹੜੀ ਪੰਜਾਬ ਦੇ ਕਾਣੀਵੇਂ ادارے ਨੇ ਉਹਦੀ ਜਿਹੜੀ ਪੜ੍ਹਾਈ ਲਿਖਾਈ ਹੈ ਉਹ ਪੰਜਾਬੀ ਦੇ ਵਿੱਚ ਕੀਤੀ ਜਾਏ ਤੁਸੀਂ ਕੀ ਸਮਝਦੇ ਹੋ ਕਿ ਹਵਾ ਬਦਲ ਰਹੀ ਹੈ ਸਾਡਾ ਗਵਾਚਾ ਜਿਹੜਾ ਲਿੰਕ ਹੈ ਉਹ ਜੁੜ ਜਾਏਗਾ ਆਉਣ ਵਾਲੇ ਵਕਤ ਦੇ ਵਿੱਚ ਸਾਡੇ ਪੰਜਾਬ ਲਈ ਪੰਜਾਬੀ ਜ਼ੁਬਾਨ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇੱਕ ਦੋ ਮਿੰਟ ਦੇ ਵਿੱਚ ਜੀ ਜੀ ਦੇਖੋ ਦੁਨੀਆਂ ਚ ਕਿਆ ਕੀ ਫਿਰਿਆ ਆਇਰਲੈਂਡ ਦੀ ਜ਼ੁਬਾਨ ਵੀ ਜੂਨਾ ਲੱਭੀ ਆ ਰਹੀ ਹੈ ਇਟ ਵਾਸ ਅ ਟੈਂਡੈਂਸ ਅੰਦਰ ਰਿਵਾਈਜ਼ ਅਤੇ ਕੋਈ ਗੱਲ ਹੈ ਕਿ ਦੋ ਪੰਜਾਬੀ ਪੇਰ ਨਹੀਂ ਮਰੀ ਵੀ ਨਹੀਂ ਤੇ ਪੰਜਾਬੀ ਤੋਂ ਕੋਈ ਦੁਬਾਰਾ ਜੁਦਾ ਕਰਨਾ ਲੇਕਿਨ ਦੁਬਾਰਾ ਉਹ ਚਲਦੀਆਂ ਨੇ ਉਹ ਕਾਮਯਾਬ ਹੋ ਗਿਆ ਨੇ ਜਿਹਨਾਂ ਦੇ ਨਾਲ ਰੋਜ਼ਗਾਰ ਬਣਦਾ ਹਾਂ ਜਿਨ੍ਹਾਂ ਦੇ ਨਾਲ ਸਿਰਫ ਰਿਟ੍ਰੇਸ਼ਨ ਹੋਵੇ ਉਹ ਦੁਬਾਰਾ ਆਲਟੀਮੇਟਲੀ ਆਏ ਠੀਕ ਪਰ ਮੈਂ ਇੱਕ ਛੋਟੀ ਜਿਹੀ ਹੋਰ ਗੱਲ ਕਰਨਾ ਚਾਹੁੰਦਾ ਹਾਂ ਕਿਉਂਕਿ ਜਿਹੜੀ ਪੰਜਾਬ ਦੇ ਉੱਤੇ ਜਿਹੜੀ ਇਤਿਹਾਸਕ ਲਿਖੀ ਹੈ ਉਹ ਨਹੀਂ ਲਿਖੀ ਹਾਰ انگریز کا ایک تداس تھی ایک لڑائی سی, کیونکہ کی تھی کیونکہ پنجابیاں نے کیتا انہیں چنانچہ جتنی ہسٹری لکھی ہے مرتن رنجیت انہیں شادیاں دے کسے ملے لے لے کے آئے ہیں بالکل اس طرح ہی جس طرح نپولی ہٹلر دے کسے لکھے ہیں اسی طرح پنجابیاں بجل کرار دیتا ہے انہیں جناب کیاوتھ بہت جی انہیں کیا پٹھان کیرو نے کتاب لکھی ਔਰ ਆਫ ਕੈਰੋ ਮੇ ਪਠਾਨ ਬਹੁਤ ਵੱਡੇ ਹੁੰਦੇ ਸਭ ਆਦਰ ਨੇ ਸੋਹਏ ਪੰਜਾਬੀਆਂ ਨੇ ਲੇਕਿਨ ਇਸ ਦੀ ਇੱਕ ਗੱਲ ਸਨ ਲੋਟ ਕਰਨੀ ਚਾਹੀਦੀ ਕਿ ਅਸਲੀ ਉਹਨਾਂ ਨੂੰ ਜੇਰੀਆ ਵਾਲਾ ਇਹੋ ਸ਼ਕਤੀ ਸੀ ਸੀਰ ਸਿੰਘ ਤੇ ਜਰਨੈਲ ਸੀਰ ਸਿੰਘ ਜਿਨੇ ਸ਼ਕਤੀ ਸੀ ਕਿ ਉਹਨਾਂ ਨੂੰ ਆਪਣਾ ਆਰਮੀ ਚੀਫ ਬਦਲਣਾ ਪਿਆ ਤਾਰੀਖ ਵਿੱਚ ਕੀ ਕੀ ਵਾਕਿਆ ਹੋਇਆ ਕਿ ਜੰਗ ਦੇ ਦੌਰਾਨ ਉਹਨਾਂ ਨੂੰ ਆਪਣਾ ਪੂਰੀ ਗ੍ਰੇਟ ਬ੍ਰਿਟਨ ਦਾ ਔਰ ਸੀਰ ਸਿੰਘ ਇਹਨਾਂ ਨੂੰ ਵੀ ਕਰਦੇ ਸਨ ਕਿ ਉਹਦੇ ਮਰਨੇ ਤੱਕ ਉਹਨੂੰ ਮਦਰਾਸ ਨਜ਼ਰਬੰਦ ਰੱਖਿਆ ਜਿਵੇਂ ਨਪੋਲੀਅਨ ਨੂੰ ਰੱਖਿਆ ਤੇ ਸਾਨੂੰ ਇਹ ਦੂਸਰੇ ਅਸਪੈਕਟ ਜਿਹੜੇ ਨੇ ਇਹਨਾਂ ਨੂੰ ਵੀ ਹਾਈਲਾਈਟ ਕਰ ਨਹੀਂ ਪੁੱਛਦੇ ਔਰ ਬ੍ਰਿਟਿਸ਼ ਦੀ ਤਰ੍ਹਾਂ ਦੀਆਂ ਅਥੈਂਟਿਕ ਅੰਗਰੇਜ਼ੀ ਕਿਤਾਬਾਂ ਔਰ ਉਹ ਤੋਂ ਕਿਤਾਬਾਂ ਜਿਹੜੀਆਂ ਨੇ ਦੂਸਰੀਆਂ ਦੁਬਾਰਾਂ 'ਚ ਕਿਤਾਬਾਂ ਲਿਖੀਆਂ ਚਾਹੀਆਂ ਨੇ ਸਾਡੇ ਕੋਲ ਅਥੈਂਟਿਕ ਕਸਤੀ ਨਹੀਂ ਲਿਖ ਸਕਿਆ ਅਜੇ ਵੀ ਅਸੀਂ ਬ੍ਰਿਟਿਸ਼ ਕਿਤਾਬਾਂ ਪੜ੍ਹਦੇ ਹਾਂ ਜਿਹਦੇ ਨਾਲ ਫੇਰ ਕੰਫਿਊਜ਼ਨ ਬਣਾਂਗਾ। ਵਾਹ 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 ਸੋਹਣੀ ਗੱਲ ਹੈ। ਇਹ 소ਹਿਲ ਮਰਾਇ ਸਾਹਿਬ ਦੀ ਤਾਲੀਆਂ ਫੇਰ। ਅਸੀਂ ਆਪਣੇ ਪ੍ਰੋਗਰਾਮ ਦੇ ਬਿਲਕੁਲ ਆਖਰੀ 3-4 ਮਿੰਟਾਂ ਵੱਲ ਵਧ ਰਹੇ ਹਾਂ। ਔਰ ਪ੍ਰੋਗਰਾਮ ਦੇ ਇਖਤਤਾਮ ਤੋਂ ਪਹਿਲਾਂ ਸੈਕੰਡ ਰਾਉਂਡ ਵਿੱਚ ਮੈਂ ਗੁਇਦਿ ਸਾਹਿਬ ਨੂੰ ਇਹ ਪੁੱਛਣਾ ਚਾਹਾਂਗਾ ਕਿ ਕਿਉਂਕਿ ਇਹ ਆਪ ਅਮਲੀ ਤੌਰ ਤੇ ਸਿਆਸਤ ਕਰਦੇ ਰਹੇ ਨੇ ਔਰ ਸਿਆਸਤ ਕੋਈ ਸਿਰਫ ਸਿਆਸਤੀ ਕੋ ਇੱਕ ਸ਼ਕਲ ਨਹੀਂ ਹੁੰਦੀ। ਹੁਣ ਵੀ ਉਹ ਜਿਹੜੇ ਕੰਮ ਕਰ ਰਹੇ ਨੇ ਉਹ ਸਿਆਸੀ ਰੋਸ਼ਨ ਖਿਆਲ ਵਿਚਾਰਾਂ ਦੇ ਨਾਲ ਜੁੜੇ ਹੋਏ ਕੰਮ ਕਰ ਰਹੇ ਨੇ। ਕੁਝ ਜੀ ਸਰ ਤੁਸੀਂ ਕੀ ਸਮਝਦੇ ਹੋ ਕਿ ਜਿਹੜਾ ਮੌਜੂਦਾ ਆਲਮੀ ਕੈਪੀਟਲਿਸਟ ਆਰਡਰ ਹੈ ਉਹਦੇ ਵਿੱਚ ਜਿਹੜੇ ਸਾਡੇ 60s ਔਰ 70s ਔਰ 80s ਦੇ ਰੂਮੈਂਟ ਸਨ ਦੁਨੀਆ ਨੂੰ ਬਦਲਣ ਦੇ ਉਹਨਾਂ ਦੀ ਹੁਣ ਕੋਈ ਥਾਂ ਰਹਿ ਗਈ ਹੈ ਔਰ ਉਸ ਵੀ ਕੰਟੈਕਸਟ ਦੇ ਵਿੱਚ ਪੰਜਾਬ ਦੇ ਬੱਚੇ ਨੌਜਵਾਨ ਲੋਕਾਂ ਦਾ ਕੀ ਤੁਸੀਂ ਸਮਝਦੇ ਹੋ ਕਿ ਰੋਲ ਹੋ ਸਕਦਾ ਜੀ ਹੋਰ ਇਹਨਾਂ ਖਾਨ ਮੈਂ ਤਾਂ ਹਾਂ ਜਿਹੜੇ ਮੈਨੂੰ ਜਾਣਦੇ ਨੇ ਕਹਿੰਦੇ ਮੈਂ ਇਹ ਸਮਝੀ ਜ਼ਿੰਦਾ ਕਿਉਂ ਹੈ ਯਾਨੀ ਕਿ ਮੈਂ ਖਾਰਕ ਮੈਂ ਤੇ ਉਸੇ ਰਮੈਂਸ ਦੀ ਸਟਾਂ ਜਿਹੜਾ 60 ਤੇ 70 ਤੇ 50 ਦਾ ਦੇ ਇਨਕਲਾਬ ਦਾ ਜਦੋਂ ਜੋ ਹੁੰਦਾ ਔਰ ਤਬਦੀਲੀ ਦਾ ਔਰ ਜਿਹੜੇ ਸਮਾਜ ਤਬਦੀਲੀ ਔਰ ਫਿਊਚਰਿਸ ਨਹੀਂ ਹੁੰਦੇ ਔਰ ਜ਼ਮਾਨੇ ਦੀ ਤਰੱਕੀ ਨਾਲ ਨਹੀਂ ਚੱਲਦੇ ਉਹ ਜ਼ਿੰਦਾ ਨਹੀਂ ਰਹਿੰਦੇ ਮੈਨੂੰ ਲੋਕ ਤੋਂ ਲੋਕ ਪੁੱਛਦੇ ਨੇ ਤੇਰੇ ਅੰਦਰ ਇਹ ਦਿਲ ਕਿਉਂ ਹੈ ਜਿਹੜੇ ਲੋਕ ਮੈਨੂੰ ਜਾਣਦੇ ਨੇ ਕੁਝ ਵੀ ਆ ਤਾਂ ਦੇਖਦੇ ਨੇ ਮੇਰੇ ਅੰਦਰ ਉਹੀ ਥਰੀ ਲੇ ਕਿ ਦੁਨੀਆ ਇਸ ਮੁਮਕਿਨ ਹੈ 12 ਅੱਜ ਦੇ ਤਕਾਦਿਆਂ ਦੇ ਮੁਕਾਬਲ 60 70 ਮੈਂ ਦੇਖੋ 60 ਦੇ اندر ਇੱਕ ਮੂਵਮੈਂਟ ਸੀ ਜੀ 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 70 70 ਮੇਂ ਵੀ ਕੋਈ ਆਨਲਾਈਨ ਕਿਤਾਬ ਤੋਂ ਮوضوع ਹੈ ਦੁਨੀਆ ਚ ਪਹਿਲੀ ਪੋਲੂਸ਼ਨ ਦੇ ਖਿਲਾਫ ਜਿਹੜਾ ਜਰੂਰ ਕਦਿਆ ਸੀ 70 ਨੇ ਕਦਿਆ ਉਹਨਾਂ ਦੀ ਕੋਈ ਮਨਜ਼ਮ ਤਹਿਰੀਕ ਨਹੀਂ ਸੀ ਦੁਨੀਆ ਦਾ ਪਹਿਲਾ ਜਰੂਰ ਵਾਸ਼ਿੰਗਟਨ ਵਿੱਚ ਨਿਕਲਿਆ ਸੀ ਅੱਜ ਪੋਲੂਸ਼ਨ ਤੁਹਾਡੇ ਸ਼ਹਿਰ ਤੱਕ ਦਾ ਪਾਕਿਸਤਾਨ ਬਾਦਮੀ ਮوضوع ਬਣ ਗਿਆ ਹੈ ਦੁਨੀਆ ਦੀ ਪਹਿਲੀ ਐਂਟੀ ਵਾਰ ਜਿਹੜੀ ਸੀ ਵਿਏਟਨਾਮ ਦੇ ਖਿਲਾਫ ਹੋਈ ਕਿਪਿਸ ਨੇ ਕਰ ਗਈ ਸੀ ਇਹ ਜਿਹੜੇ ਤਹਿਰੀਕਾਂ ਹੁੰਦੀਆਂ ਨੇ ਇਹ ਜ਼ਮਾਨੇ ਦੇ ਤਕਾਜ਼ੇ ਜਿਹੜੇ ਸਾਇੰਟਿਫਿਕ ਔਰ ਫੈਦਾਵਾਰ ਨਾਲ ਬਦਲ ਜਾਂਦੀਆਂ ਨੇ ਮੇਰਾ ਖਿਆਲ ਪੰਜਾਬੀਆਂ ਨੂੰ ਫਿਊਚਰਿਸਟ ਹੋਣਾ ਚਾਹੀਦਾ ਹੈ ਤਾਰੀਖ ਨਾਲ ਜੁੜ ਕੇ ਤਾਰੀਖ ਨਾਲ ਜੁੜਿਆਂ ਬਗੈਰ ਤੁਸੀਂ ਫਿਊਚਰਿਸਟ ਵੀ ਨਹੀਂ ਹੋ ਸਕਦੇ ਬਹੁਤ ਅੱਛਾ ਬਹੁਤ ਯਾਦ ਤੇ ਜਿਹੜਾ ਫਕਰ ਹੈ ਜਿਹੜੇ ਮੈਂ ਦੱਸਦੇ ਪੰਜਾਬ ਨੇ 4 ਆਮਰਾਮ ਸ਼ਕਤੀ ਤੀਂ ਪਹੁੰਚੀ ਆਮਰਾ ਨੂੰ ਇਹ ਕੋਈ ਛੋਟੀ ਸ਼ਕਤੀ ਨਹੀਂ ਨੇ ਸਮਰਾਜ ਨੂੰ ਚੇਲੀਆਂ ਚ ਜਿਵੇਂ ਵੜੈ ਸਾਹਿਬ ਨੇ ਦੱਸਿਆ ਮੈਂ ਵੀ ਕਿਹਾ ਸ਼ਿਕਸਤੀ ਸੀ ਸਾਡੀ ਮੈਮੋਰੀ ਸਾਈਟ ਜਿਹੜੀ ਹੈ ਦੇਖੋ ਮੈਂ ਮਾਦਰਤ ਨਾਲ ਸ਼ਾਇਰੀ ਤੇ ਭੰਗੜਿਆਂ ਨਾਲ ਪੰਜਾਬੀ ਨਹੀਂ ਮਮਕੀਨ ਸਿਰਫ ਇਹ ਆਈਸਕ੍ਰੀਮ ਦੀ ਟਾਪਿੰਗ ਹੈ ਅਸਲ ਚੀਜ਼ ਆਈਸਕ੍ਰੀਮ ਹੈ ਉਹ ਫਿਕਰ ਹੈ ਉਹ ਸਿੰਧੀਆਂ ਕੋਲੋਂ ਸਿੱਖੋ ਸਿੰਧੀਆਂ ਨੇ 100 ਸਾਲਾਂ ਦੇ ਜੋ ਕੰਮ ਦਿੱਤਾ ਹੈ ਅੱਜ ਵੀ ਜਿਹੜਾ ਉਹ ਸ਼ੌਰੀ ਪਾਕਿਸਤਾਨੀ ਸੱਭਾ ਹੈ ਬਹੁਤ ਸੋਹੇ ਵੜੈ